Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਵਾਂ। ਜਿਵੇਂ ਤੁਹਾਨੂੰ ਪਤਾ ਹੈ, ਸ਼ਹਿਰਾਂ ਵਿੱਚ ਐਮਸੀ ਵੋਟਾਂ ਦਾ ਦੌਰ ਪੂਰੀ ਤਰ੍ਹਾਂ ਮੱਘ ਚੁੱਕਾ ਹੈ। ਇਸੇ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਅਕਾਲੀ ਦਲ ਦੇ ਉਮੀਦਵਾਰ ਸਰਬਜੀਤ ਸਿੰਘ ਸਾਬੀ ਜੀ ਨਾਲ ਸਰਬਜੀਤ ਸਿੰਘ ਸਾਬੀ ਜੀ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਹਾਂਜੀ, ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਰਬਜੀਤ ਸਿੰਘ ਸਾਬੀ, ਇੱਥੋਂ ਅਕਾਲੀ ਦਲ ਦੀ ਸੀਟ ਜੋ ਕਿ ਮੈਨੂੰ ਅਹ, ਪਾਰਟੀ ਨੇ ਦੇ ਕੇ ਮਾਣ ਬਖਸ਼ਿਆ। ਮੈਂ ਇੱਥੋਂ ਦੂਜੇ ਟਾਈਮ ਲੜ ਰਿਹਾ, ਦੂਜੀ ਵਾਰੀ। ਪਿਛਲੀ ਵਾਰ ਮੈਂ ਇੱਥੋਂ ਅਹ, ਸੀਟ ਲੜਿਆ ਸੀ ਤੇ ਥੋੜੇ ਘੱਟ ਮਾਰਜਨ ਨਾਲ ਹਾਰਿਆ ਸੀਗਾ। ਹੁਣ ਮੈਨੂੰ ਪਾਰਟੀ ਨੇ ਫਿਰ ਦੁਬਾਰਾ ਜਿਹੜਾ ਹੈਗਾ ਮਾਣ ਬਖਸ਼ਿਆ ਵਾ ਕਿ ਤੁਸੀਂ ਦੁਬਾਰਾ ਇੱਥੋਂ ਲੜੋ, ਤੇ ਹੁਣ ਮੈਨੂੰ ਉਮੀਦ ਬਹੁਤ ਆ ਕਿ ਕਿਉਂਕਿ ਮੈਂ ਲੋਕਾਂ ਦੇ ਵਿੱਚ ਵਿਚਰਿਆ ਹੋਇਆ, ਪਾਰਟੀ ਦਾ ਗ੍ਰਾਫ ਜਿਹੜਾ ਹੈਗਾ ਅੱਗੇ ਨਾਲੋਂ ਵਧੀਆ ਹੋ ਰਿਹਾ ਵਾ, ਪਾਰਟੀ ਅਪ ਹੋ ਰਹੀ ਆ। ਕੁਝ ਟਾਈਮ ਹੁੰਦਾ ਮਾੜਾ ਪਾਰਟੀਆਂ ਤੇ, ਪਰ ਹੁਣ ਜਿਹੜਾ ਟਾਈਮ ਮਾੜਾ ਸੀ ਪਰਮਾਤਮਾ ਦੀ ਕਿਰਪਾ ਦੇ ਨਾਲ ਨਿਕਲ ਚੁੱਕਿਆ। ਸਾਡੇ ਜਿਹੜੇ ਇੱਥੋਂ ਹਲਕਾ ਇੰਚਾਰਜ ਹਨ ਪ- ਸਰਦਾਰ ਬਚਿੱਤਰ ਸਿੰਘ ਜੀ ਕੋਹਾੜ, ਉਹਨਾਂ ਦੀ ਮਿਹਨਤ ਜਿਹੜੀ ਹੈਗੀ ਆ ਉਹ ਹੁਣ ਤੁਹਾਨੂੰ ਆਉਣ ਵਾਲੇ ਟਾਈਮ 'ਚ ਦੱਸਾਂਗੇ ਵੀ ਉਹ ਕਿੱਦਾਂ ਰੰਗ ਲਿਆਉਂਦੀ ਆ, ਕਿਉਂਕਿ ਸਾਨੂੰ ਲੱਗਦਾ ਵੀ ਅਸੀਂ ਜਿਹੜੇ ਬਾਰਾਂ ਉਮੀਦਵਾਰ ਖੜੇ ਕੀਤੇ ਆ ਉਹਨਾਂ ਦੇ ਵਿੱਚੋਂ ਅਸੀਂ ਲਗਭਗ ਪੰਜ ਛੇ ਜਿਹੜੀ ਸੀਟਾਂ ਕੱਢਾਂਗੇ। ਲੋਕਾਂ ਨੇ ਤਾਂ ਗੱਲਾਂ ਕੀਤੀਆਂ ਵੀ ਸਾਡੇ ਕੋਲ ਅਕਾਲੀ ਦਲ ਕੋਲ ਉਮੀਦਵਾਰ ਹੀ ਹੈ ਨਹੀਂ, ਖੜਾ ਨਹੀਂ ਹੋਣਾ ਕੋਈ। ਇਹ ਤਾਂ ਦੇਖੋ ਭਾਜੀ, ਜਿਹੜਾ ਪਾਰਟੀ ਆ ਆਪਣੀ ਨੈਸ਼ਨਲ ਪਾਰਟੀ ਆ, ਇਹ ਪੰਜਾਬ ਦੀ ਪਾਰਟੀ ਆ, ਪੰਜਾਬ ਦੀ ਮਾਂ ਪਾਰਟੀ ਆ। ਇਹਦਾ ਜਿਹੜਾ ਗ੍ਰਾਫ ਆ ਹੁਣ ਇੱਕਦਮ ਹੀ ਅਪ ਹੋਊਗਾ, ਜਿੱਦਾਂ ਲੋਕਾਂ ਨੇ ਥੱਲੇ ਸਿੱਟਿਆ ਸੀ ਉਦਾਂ ਹੀ ਅਪ ਹੋਊਗਾ, ਤੇ ਪਰਮਾਤਮਾ ਨੇ ਚਾਹਿਆ ਤੇ ਅਸੀਂ ਸ਼ਾਹਕੋਟ ਦੇ ਵਿੱਚ ਕਮੇਟੀ ਵੀ ਬਣਾਵਾਂਗੇ।
ਠੀਕ ਹੈ, ਬਹੁਤ ਵਧੀਆ ਵਿਚਾਰ ਲੱਗੇ ਜੀ। ਪਹਿਲੇ ਤੌਰ ਤੇ ਜਦੋਂ ਆਪਣੀ ਐਮਸੀ ਚੋਣਾਂ ਆਪਾਂ ਜਿੱਤ ਜਾਂਦੇ ਹਾਂ, ਪਹਿਲੇ ਤੌਰ ਤੇ ਸ਼ਾਹਕੋਟ ਵਿੱਚ ਕਿਹੜੇ ਕੰਮ ਕੀਤੇ ਜਾਣਗੇ?
ਦੇਖੋ, ਸ਼ਾਹਕੋਟ ਦੇ ਵਿੱਚ ਵੱਡੀ ਪ੍ਰੋਬਲਮ ਜਿਹੜੀ ਹੈਗੀ ਆ ਇਸ ਵੇਲੇ ਸੀਵਰੇਜ ਦੀ ਆ ਜੀ। ਸੀਵਰੇਜ ਤੇ ਇੱਕ ਜਿਹੜਾ ਸਾਡਾ ਟੂਟੀਆਂ ਦਾ ਪਾਣੀ ਆ, ਸਰਕਾਰੀ ਪਾਣੀ ਆਉਂਦਾ ਪੀਣ ਵਾਲਾ, ਉਹ ਬਹੁਤ ਗੰਦਾ ਆਉਂਦਾ। ਸਾਡੇ ਪਹਿਲੇ ਤੌਰ ਤੇ ਪਹਿਲਾਂ ਅਸੀਂ ਇਹੀ ਸਾਡਾ ਕੰਮ ਹੋਣਾ ਆ ਕਿ ਅਸੀਂ ਸੀਵਰੇਜ ਦਾ ਸੀਵਰੇਜ ਦੀ ਸਫਾਈ ਤੇ ਟੂਟੀਆਂ ਦਾ ਪਾਣੀ ਜਿਹੜਾ ਹੈਗਾ ਵਾ ਉਹਦੇ ਕਨੈਕਸ਼ਨ ਜਿਹੜੇ ਖਰਾਬ ਹੋਏ, ਲੋਕਾਂ ਨੇ ਬੰਦ ਕਰਵਾਏ ਨਹੀਂ, ਉਹਨਾਂ ਨੂੰ ਬੰਦ ਕਰਵਾ ਕੇ ਟੂਟੀਆਂ ਦਾ ਪਾਣੀ ਸਾਫ਼ ਕਰਵਾਵਾਂਗੇ।
ਠੀਕ ਹੈ।
ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਜਿਹੜੀ ਆ ਬਿਮਾਰੀਆਂ ਨਾ ਲੱਗਣ। ਹੁਣ ਇਸ ਵੇਲੇ ਸ਼ਾਹਕੋਟ ਦੇ ਵਿੱਚ ਬਹੁਤ ਬੁਰਾ ਹਾਲ ਆ ਜੀ, ਪਾਣੀ ਗੰਦਾ ਆਉਂਦਾ, ਲੋਕੀ ਲੋਕਾਂ ਦੇ ਜਿਨ੍ਹਾਂ ਦੇ ਸਮਰਸੀਬਲਾਂ ਲੱਗੀਆਂ ਉੱਥੋਂ ਪਾਣੀ ਲਿਆ ਕੇ ਪੀਂਦੇ ਆ।
ਠੀਕ ਹੈ ਜੀ।
ਉਹ ਪਾਣੀ ਪੀਣ ਵਾਲਾ ਤੇ ਨਹਾਉਣ ਵਾਲਾ ਵੀ ਹੈ ਨਹੀਂ, ਨਾਲੀਆਂ ਦਾ ਪਾਣੀ ਆ ਰਿਹਾ ਸਾਫ਼।
ਠੀਕ ਹੈ।
ਬਹੁਤ ਜ਼ਿਆਦਾ ਕੰਪਲੇਂਟ ਆ, ਮੇਰੇ ਵਾਰਡ 'ਚ ਨਹੀਂ, ਸਾਰੇ ਸ਼ਹਿਰ ਦੇ ਵਿੱਚ ਹੀ ਇਹ ਹਾਲ ਆ।
ਠੀਕ ਹੈ ਜੀ।
ਸਰਕਾਰ ਨੇ ਚਲੋ ਜੋ ਸਰਕਾਰਾਂ ਕਰਦੀਆਂ ਵਾ ਆਪਣਾ ਕੰਮ ਕਰਦੀਆਂ, ਸਰਕਾਰ ਕਰਦੀ ਆ, ਪਰ ਜਿਹੜਾ ਹੇਠਲੇ ਲੈਵਲ ਦਾ ਕੰਮ ਆ ਉਹ ਨਹੀਂ ਹੋ ਰਿਹਾ। ਜਿਹੜਾ ਲੋਕੀ ਲੋਕੀ ਐਮਸੀ ਬਣਾਉਂਦੇ ਆ ਵੀ ਸਾਡੀ ਗੱਲ ਸੁਣੇ, ਕੋਈ ਐਮਸੀ ਇੱਥੇ ਇਹ ਗੱਲ ਨਹੀਂ ਸੁਣਦਾ। ਆਪੋ ਆਪਣਾ ਹਰ ਇੱਕ ਬੰਦਾ ਆਪਣੇ ਆਪਣੇ ਕੰਮ 'ਚ ਲੱਗਾ ਹੋਇਆ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਲੋਕੀ ਕਹਿ ਕਹਿ ਕੇ ਅੱਕ ਗਏ, ਸੀਵਰੇਜ ਬੰਦ ਪਏ, ਨਾਲੀਆਂ ਬੰਦ ਪਈਆਂ, ਪਾਣੀ ਗੰਦਾ, ਟੂਟੀਆਂ ਦਾ ਪਾਣੀ ਸਾਰਾ ਹੀ ਗੰਦਾ ਆਉਂਦਾ ਜਿੰਨਾ ਸ਼ਹਿਰ ਦੇ ਵਿੱਚ ਹੈਗਾ। ਹੁਣ ਕੁਛ ਵਾਰਡਾਂ ਦੇ ਵਿੱਚ ਇਹਨਾਂ ਨੇ ਲੋਹੇ ਦੇ ਪੈਪ ਪਵਾ- ਪਵਾਉਣੇ ਸ਼ੁਰੂ ਕਰਤੇ।
ਆਮ ਆਦਮੀ ਪਾਰਟੀ ਵਾਲਿਆਂ ਨੇ। ਉਹ ਤਾਂ ਕਰਕੇ ਵੀ ਹੁਣ ਇਲੈਕਸ਼ਨਾਂ ਆਉਣ ਵਾਲੀਆਂ ਸੀਗੀਆਂ, ਵੀ ਪਾਣੀ ਉੱਤੋਂ ਲਾ ਕੇ ਆਪਾਂ ਕਨੈਕਸ਼ਨ ਦੇ ਦੇਣੇ ਆ, ਸਹੀ ਹੋ ਜੂ ਪਾਣੀ। ਪਰ ਉਹ ਹਜੇ ਕੰਮ ਇਲੈਕਸ਼ਨਾਂ ਕਰਕੇ ਬੰਦ ਹੋ ਗਿਆ। ਬਹੁਤ ਸੋਹਣਾ ਕੰਮ ਕੀਤਾ ਵੈਸੇ ਤਾਂ ਜਿਹੜਾ, ਚਲੋ ਪਾਣੀ ਅਗਲੇ ਨੂੰ ਸਾਫ਼ ਤਾਂ ਮਿਲੇ ਨਾ ਪੀਣ ਵਾਲਾ। ਪਾਣੀ ਹਰ ਇੱਕ ਬੰਦੇ ਦੀ ਜ਼ਰੂਰਤ ਆ, ਆਪਾਂ ਨੂੰ ਪਤਾ। ਪਾਣੀ ਜਿਹੜਾ ਹੈਗਾ ਵਾ, ਜਦੋਂ ਪਾਣੀ ਖਰਾਬ ਹੁੰਦਾ ਬੱਚੇ ਬਿਮਾਰ ਹੁੰਦੇ ਆ। ਪਾਣੀ ਦਾ ਜਿਹੜਾ ਮੇਨ ਮੇਨ ਮੁੱਦਾ ਸ਼ਾਹਕੋਟ ਦਾ ਪਾਣੀ ਦਾ ਹੀ ਹੈ, ਪਾਣੀ ਸੀਵਰੇਜ ਦਾ, ਪੀਣ ਵਾਲੇ ਪਾਣੀ ਦਾ।
ਠੀਕ ਹੈ। ਜੇ ਦੇਖਦੇ ਹਾਂ ਜੀ ਆਪਾਂ, ਡੋਰ ਟੂ ਡੋਰ ਚੱਲਦਾ ਹੈ, ਪ੍ਰਚਾਰ ਚੱਲਦਾ ਹੈ, ਜਦੋਂ ਤੁਸੀਂ ਵੋਟਾਂ ਲੈਣ ਜਾਂਦੇ ਹੋ ਲੋਕਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਲੋਕੀ ਦੇਖੋ, ਅਸੀਂ ਪਹਿਲਾਂ ਤੇ ਜਦੋਂ ਅਸੀਂ ਜਾਂਦੇ ਕਿਸੇ ਦੇ ਘਰੇ ਨਾ, ਲੋਕੀ ਸਾਨੂੰ ਅੰਦਰ ਵਾੜ ਕੇ ਆਪਣੇ ਘਰੇ ਬਿਠਾ ਕੇ ਚਾਹ ਪਿਲਾ ਕੇ ਫਿਰ ਬਾਹਰ ਨਿਕਲਣ ਦਿੰਦੇ ਆ।
ਹਾਂਜੀ।
ਇਦਾਂ ਦਾ ਸਾਡਾ ਜਿਹੜਾ ਅਕਾਲੀ ਦਲ ਦਾ ਗ੍ਰਾਫ ਨਾ ਇੰਨਾ ਉੱਚਾ ਹੋ ਚੁੱਕਿਆ ਹੁਣ, ਲੋਕੀ ਸਾਨੂੰ ਇਦਾਂ ਨਹੀਂ ਕਹਿੰਦੇ ਵੀ ਅਸੀਂ ਜਾਈਦਾ ਤੇ ਅਗਲਾ ਕਹਿੰਦਾ ਭਾਜੀ ਠੀਕ ਆ ਵੋਟ ਪਾਵਾਂਗੇ। ਅਗਲਾ ਕਹਿੰਦਾ ਭਾਜੀ ਆਓ ਬੈਠੋ, ਪਾਣੀ ਚਾਹ ਪਾਣੀ ਪੀਓ, ਫਿਰ ਜਾਣਾ ਤੁਸੀਂ, ਵੋਟ ਤੇ ਤੁਹਾਡੀ ਹੈਗੀ ਹੈਗੀ ਆ।
ਠੀਕ। ਹਾਂਜੀ।
ਤੇ ਬਾਕੀ ਇੱਕੀ ਤਰੀਕ ਨੂੰ ਪਤਾ ਲੱਗ ਜਾਣਾ ਜੀ ਸ਼ਾਮ ਨੂੰ ਪੰਜ ਵਜੇ ਅਕਾਲੀ ਦਲ ਦਾ ਕੀ ਕੀ ਨਤੀਜਾ ਨਿਕਲਦਾ, ਮਿਹਨਤ ਕੀਤੀ ਦਾ, ਘੁਆੜ ਸਾਹਿਬ ਦੀ ਮਿਹਨਤ ਕੀ ਰੰਗ ਲਿਆਉਂਦੀ ਆ।
ਹਾਂਜੀ। ਹਾਂਜੀ। ਠੀਕ ਹੈ। ਜੇ ਗੱਲ ਕਰੀਏ ਜੀ ਆਪਾਂ ਵਾਰਡ ਵਿੱਚ ਨੌਜਵਾਨ ਵੀਰਾਂ ਵਾਸਤੇ ਕੀ ਕੀ ਸਹੂਲਤਾਂ ਹੋਣਗੀਆਂ?
ਦੇਖੋ ਨੌਜਵਾਨ ਵੀਰ ਸਾਡੇ ਸ਼ਾਹਕੋਟ ਦੇ ਵਿੱਚ ਤੁਸੀਂ ਇਹ ਜਾਣ ਕੇ ਚੱਲੋ ਵੀ ਸਾਡਾ ਸ਼ਾਹਕੋਟ ਜਿਹੜਾ ਨਾ, ਇਹਦੇ ਵਿੱਚ ਪਹਿਲਾਂ ਨਸ਼ਿਆਂ ਦਾ ਬਹੁਤ ਵੱਡਾ ਹੜ੍ਹ ਵਗਿਆ ਹੋਇਆ ਸੀ। ਹੁਣ ਸਾਡੇ ਇੱਥੇ ਮਾਣਯੋਗ ਡੀਐਸਪੀ ਸਾਹਿਬ ਆਏ ਆ, ਬਰਾੜ ਸਾਹਿਬ, ਉਹਨਾਂ ਨੇ ਥੋੜ੍ਹੀ ਜਿਹੀ ਨਸ਼ਿਆਂ ਨੂੰ ਠੱਲ ਪਾਈ।
ਬਰਾੜ।
ਲੁੱਟਾਂ ਖੋਹਾਂ ਦਾ ਜਿਹੜਾ ਦੌਰ ਸੀਗਾ ਉਹ ਵੀ ਘੱਟ ਚੁੱਕਿਆ। ਨੌਜਵਾਨ ਇਸ ਵੇਲੇ ਜਿਹੜੇ ਹੈਗੇ ਆ, ਹੁਣ ਸਾਡੇ ਦੋ ਜਿੰਮ ਬਣ ਚੁੱਕੇ ਆ, ਤਿੰਨ, ਜਿਨ੍ਹਾਂ ਦੇ ਵਿੱਚ ਸਵੇਰ ਨੂੰ ਜਾਈਏ ਸ਼ਾਮ ਨੂੰ ਜਾਈਏ, ਬੱਚੇ ਉਸ ਕੰਮ ਨੂੰ ਹੋ ਗਏ, ਖੇਡਾਂ ਵਾਲੇ ਪਾਸੇ ਨੂੰ ਤੁਰਨ ਲੱਗ ਪਏ। ਤੇ ਇਹ ਚਾਹੀਦਾ ਵੀ ਆ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਆ ਇਹਨੂੰ ਬਾਹਰ ਜਾਣ ਤੋਂ ਬਚਾਇਆ ਜਾਵੇ ਤੇ ਖੇਡਾਂ ਵੱਲ ਇੱਥੇ ਆਪਣੇ ਪੰਜਾਬ 'ਚ ਹੀ ਰੱਖਿਆ ਜਾਵੇ ਤੇ ਬਹੁਤ ਵਧੀਆ ਗੱਲ ਆ।
ਠੀਕ ਹੈ। ਲਾਸਟ ਵਿੱਚ ਜਾਂਦੇ ਹੋਏ ਜੀ, ਜਿੰਨੇ ਵੀ ਆਪਣੇ ਵੋਟਾਂ ਵਾਲੇ ਆ, ਜਿੰਨੇ ਵੀ ਆਪਣੇ ਪੇਜ ਦੇਖ ਰਹੇ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਦੇਖੋ ਜੀ, ਮੈਂ ਤੇ ਇਹ ਕਹਿੰਦਾ ਵੀ ਜਿਹੜੇ ਮੇਰੇ ਵਾਰਡ ਦੇ ਪਹਿਲਾਂ ਤੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਦੇਖੋ ਜਿੰਨੀਆਂ ਵੱਧ ਤੋਂ ਵੱਧ ਵੋਟਾਂ ਤੁਸੀਂ ਅਕਾਲੀ ਦਲ ਨੂੰ ਪਾ ਸਕਦੇ ਹੋ ਪਾਓ, ਤੇ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਓ, ਪਾਰਟੀ ਦਾ ਹੱਥ ਮਜ਼ਬੂਤ ਕਰੋ। ਪਾਰਟੀ ਦੇ ਹੱਥ ਮਜ਼ਬੂਤ ਹੋਣਗੇ ਤੇ ਆਪਾਂ ਪੰਜਾਬ ਨੂੰ ਬਚਾ ਸਕਦੇ ਹਾਂ। ਪੰਜਾਬ ਦੀ ਇੱਕੋ ਇੱਕ ਪਾਰਟੀ ਆ, ਇਹਦਾ ਜਿਹੜਾ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਇਹਦੀ ਮਦਦ ਕਰੋ, ਸਪੋਰਟ ਕਰੋ। ਇਸ ਵੇਲੇ ਪਾਰਟੀ ਨੂੰ ਲੋਕਾਂ ਦੇ ਪਿਆਰ ਦੀ ਲੋੜ ਆ।
ਠੀਕ ਹੈ ਜੀ।
ਬਾਕੀ ਮੇਰਾ ਧਿਆਨ ਰੱਖਿਓ ਜੀ, ਮੈਂ ਛੇ ਨੰਬਰ ਵਾਰਡ ਚੋਂ ਲੜ ਰਿਹਾ ਅਕਾਲੀ ਦਲ ਵੱਲੋਂ, ਤੇ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਆਪਾਂ ਇਹ ਸੀਟ ਜਿੱਤ ਕੇ ਅਕਾਲੀ ਦਲ ਨੂੰ ਦਈਏ।
ਠੀਕ ਹੈ। ਬਾਕਸ ਤੇ ਵੀ ਨੰਬਰ ਦੱਸ ਦਿੱਤੋ ਤੇ ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਂ ਜੀ ਸਰਬਜੀਤ ਸਿੰਘ ਸਾਬੀ ਹੈ ਜੀ, ਤੇ ਮੇਰੀ ਦੁਕਾਨ ਵੈਸੇ ਇੱਥੇ ਫਰਨੀਚਰ ਦੀ ਆ, ਉਦਾਸੀ ਵੀ ਕਹਿ ਦਿੰਦੇ ਮੈਨੂੰ, ਜ਼ਿਆਦਾਤਰ ਲੋਕੀ ਉਦਾਸੀ ਦੇ ਨਾਂ ਨਾਲ ਜਾਣਦੇ ਆ। ਤੇ ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਬਹੱਤਰ ਸਤਵੰਜਾ ਦੋ ਸੌ ਇਕੱਤੀ, ਵਾਰਡ ਨੰਬਰ ਛੇ ਜੀ।
ਠੀਕ ਹੈ। ਵਾਰਡ ਨੰਬਰ? ਠੀਕ ਹੈ। ਵਾਰਡ ਨੰਬਰ ਤੇ ਆਪਣੇ ਅਕਾਲੀ ਦਲ ਤੇ ਤੱਕੜੀ ਦੀ ਮੋਹਰ।
ਹਾਂਜੀ, ਮੋਹਰ ਤੱਕੜੀ ਤੇ ਜਿਹੜੀ ਮਸ਼ੀਨ ਹੈਗੀ ਆਪਣੀ, ਉਹਦੇ ਤੇ ਪਹਿਲਾ ਨੰਬਰ ਹੀ ਮੇਰਾ ਆਉਂਦਾ ਜੀ ਤੱਕੜੀ ਦਾ। ਤੇ ਮੈਂ ਕਿੰਨਾ ਲੋਕਾਂ ਨੂੰ ਬੇਨਤੀ ਕਰਦਾ ਜੀ, ਮੇਰੇ ਵਾਰਡ ਦੇ ਜਿਹੜੇ ਮੇਰੇ ਸਾਰੇ ਆਪਣੇ ਆਪ ਦੇ, ਮੇਰਾ ਵਾਰਡ ਜਿਹੜਾ ਹੈਗਾ ਮੇਰਾ ਪਰਿਵਾਰ ਆ, ਮੈਂ ਇਹਨਾਂ ਨਾਲ ਹਰ ਦੁੱਖ ਸੁੱਖ ਦੇ ਵਿੱਚ ਵਿਚਰਦਾ। ਮੇਰੀ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਵੋਟਾਂ ਤੱਕੜੀ ਨੂੰ ਪਾ ਕੇ ਤੇ ਇੱਕੀ ਤਰੀਕ ਨੂੰ ਇੱਥੇ ਸ਼ਾਹਕੋਟ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਬੰਦੇ ਵੱਧ ਤੋਂ ਵੱਧ ਜਿਤਾਓ, ਵਰਕਰ ਜਿਤਾ ਕੇ ਆਪਾਂ ਸ਼੍ਰੋਮਣੀ ਕਮੇਟੀ ਦੇ ਹੱਥ ਮਜ਼ਬੂਤ ਕਰੋ ਜੀ। ਧੰਨਵਾਦ।